ਜੀ ਇੱਧਰ ਮਿੱਤਰੋ,
ਲਓ ਵੀ ਮਿੱਤਰੋ, ਬਾਪੂ ਦੀ ਸੂਪੀ ਮੱਝ ਤੇ ਬਾਪੂ ਕਹਿੰਦਾ ਪਹਿਲਾਂ ਚਵਾਈ ਵਿਖਾਉਣੀ ਆ, ਬਾਕੀ ਦਾ ਕੰਮ ਬਾਅਦ ਚ।
ਪਹਿਲਾਂ ਆਪਾਂ ਚਵਾਈ ਵਿਖਾਵਾਂਗੇ, ਰੂੰ ਵਰਗੀ ਪੋਲੀ। ਉਧਰ ਮੇਰਾ ਪੋਤਾ ਨਾਲ ਚੋਰਿਆ, ਵੇਖੋ ਦੋ ਬੰਨੀ ਬਹਿ ਕੇ ਦੋ ਬੰਦੇ ਜਾਂ ਚੋ ਸਕਦੇ ਤੁਸੀਂ।
ਚਵਾਈ ਦਾ ਇੰਨੀ ਪੋਲੀ ਆ ਬਾਪੂ, ਉਹ ਛੱਡਿਆ ਥਾਂ ਨੂੰ ਹੀ ਵਗਣ ਲੱਗ ਪਿਆ ਹਨਾ, ਇੰਨੀ ਪੋਲੀ।
ਵੇ ਲੈ ਆਹ ਦੇਖੋ, ਦੁੱਧ ਆਪਦੇ ਆਪ ਤੁਰਿਆ ਆਉਂਦਾ, ਵੇਖੋ।
ਇਹ ਵਾਕਿਆ ਗੱਲ ਸੀ, ਇਹ ਆ ਚਵਾਈ ਦੀ ਪੋਲੀ ਆ, ਬੀਬੀਆਂ ਦੇ ਚੋਣ ਵਾਲੀ ਮੱਝ ਆ ਵਾ ਇਹ।
ਰੂਹਾਂ ਜਿੱਦਾਂ ਮਰਜੀ ਗੁੱਡੀਆਂ ਚੋਈ ਜਾਣ, ਬੈਠੀਆਂ ਬੱਚੇ ਚੋਈ ਜਾਣ, ਇਸ ਗੱਲ ਦੀ ਗਾਰੰਟੀ।
ਆ ਫਿਰ ਗੱਭਰੂ ਨੂੰ ਨਾਲ ਟ੍ਰੇਨ ਕਰੀ ਜਾਂਦਾ।
ਇਹ ਟ੍ਰੇਨ ਕਰਦਾ ਨਾਲ ਪੋਤਾ ਮੇਰਾ ਧਾਰ ਮਾਰਦਾ, ਚੱਲ ਵੀ ਚੋ ਦੋਵੇਂ ਹੱਥਾਂ ਨਾਲ ਇਦਾਂ ਵਨ ਟੂ ਥ੍ਰੀ ਕਰਕੇ ਇਦਾਂ ਹੈ, ਵਨ ਟੂ ਥ੍ਰੀ ਹੈ ਚੋ।
ਲੈ ਵੀ ਮਿੱਤਰੋ, ਤੁਸੀਂ ਅੱਜ ਕਰਤਾ ਠੰਡਾ ਮਿੱਤਰੋ ਪੂਰਾ ਹੈ। ਇਹ ਠੀਕ ਆ ਬਾਪੂ, ਚਵਾਈ ਚਵੂਈ ਤਾਂ ਓਕੇ ਆ।
ਯਾਰ ਜੋ ਆਪਾਂ ਦੱਸਿਆ ਸੀ ਆਪਾਂ ਝੂਠ ਨਹੀਂ ਮਾਰਿਆ, ਲਾਈਵ ਵੀ ਮੈਂ ਦੱਸਿਆ ਸੀ ਵੀ ਦੇਊਗੀ ਕੱਟੀ, ਤੇ ਮਹਾਰਾਜ ਨੇ ਗੁਰੂ ਰਾਮਦਾਸ ਪਾਤਸ਼ਾਹ ਨੇ ਸੁਣ ਲਈ, ਕੱਟੀ ਦਿੱਤੀ ਆ।
ਹਾਂ ਹੂੰ ਅੱਛਾ ਅੱਛਾ,
ਤੇ ਦਰਸ਼ਕੋ ਕੱਟੀ ਵੀ ਬਹੁਤ ਟੌਪ ਕਲਾਸ ਦੀ ਦਿੱਤੀ ਆ ਤੇ ਵਧੀਆ।
ਠੀਕ ਆ, ਠੀਕ ਹਾਂ
ਇਹਦਾ ਪਿਓ ਜਿਹੜਾ ਆਪਾਂ ਇਸ ਟਾਈਮ ਉਹਦਾ ਤਾਂ ਸਟਰਾ ਵਿਖਾਵਾਂਗੇ ਸਾਰਿਆਂ ਨੂੰ।
ਠੀਕ ਆ। ਲਓ ਵੀ ਬਾਦਲ ਫਾਰਮ ਵਾਲਾ ਝੋਟਾ ਸ਼ਹਿਨਸ਼ਾਹ।
ਹਾਂ, ਬਾਦਲ ਫਾਰਮ ਦਾ ਤੇ ਉਹੀ ਸੇਮ ਉਹੀ ਕਰਾਇਆ ਵਾ, ਇਹਦੇ 'ਚ ਕੋਈ ਝੂਠ ਨਹੀਂ।
ਠੀਕ ਆ, ਚਲੋ ਠੀਕ ਆ ਬਾਪੂ, ਇਹ ਵੀ ਤੇਰੀ ਗੱਲ ਬਹੁਤ ਵਧੀਆ ਕਿ ਜਿਹੜਾ ਤੂੰ ਗੱਲ ਕੀਤੀ ਸੀ ਉਹ ਗੱਲ ਤੇ ਤੂੰ ਖਰਾ ਉਤਰਿਆ ਵੀ ਆਪਾਂ ਦੇਣੀ ਸਵਾ ਕੇ ਉਵੇਂ ਆਪਾਂ ਦੇਣੀ ਨਹੀਂ।
ਹਾਂਜੀ, ਖਰਾ ਸਵਾ ਕੇ ਨਹੀਂ ਆਪਣੇ ਜੇ ਖੋਟੀ ਹੁੰਦੀ ਆਪਾਂ ਤਰਲੇ ਮਾਰਦੇ ਲੈ ਜਾਓ ਵੀ ਨਾ।
ਹੂੰ
ਮੇਰੇ ਜਿੰਨੇ ਪਸ਼ੂ ਹੋਣਗੇ ਕਰਮ ਵਾਲੇ, ਕੱਟੀਆਂ ਵੀ ਜਿੰਨੀਆਂ ਜਾਣਗੀਆਂ, ਮੈਂ ਗਾਰੰਟੀ ਨਾਲ ਦਿੰਦਾ, ਕੋਈ ਮੈਂ ਮਾੜਾ ਸੌਦਾ ਵੇਚਿਆ ਹੀ ਨਹੀਂ।
ਹੂੰ ਠੀਕ ਆ,
ਆਪਾਂ ਨੂੰ ਇੱਕ ਸ਼ੌਂਕ ਆ, ਇੱਕ ਪੈਸਾ ਕਮਾਉਣ ਦਾ ਨਹੀਂ, ਇੱਕ ਸਿਰਫ ਆਪਾਂ ਨੂੰ ਸ਼ੌਂਕ ਆ ਵੀ ਆਉਣ ਵਾਲੀ ਬਰੀਡ ਵਧੀਆ ਵਧੀਆ ਦੇਈਏ ਤੇ ਆਪਣਾ ਲੋਕੀ ਯਾਦ ਕਰਨ ਤੇ ਗਾਲਾਂ ਨਾ ਕੱਢਣ।
ਠੀਕ ਆ, ਠੀਕ ਆ, ਲੋਕੀ ਯਾਦ ਕਰਨ। ਦੋਸਤੋ, ਰੇਲ ਗੱਡੀ ਦੇ ਇੰਜਣ ਇੰਜਣ ਜਿੱਡੀ ਮੱਝ ਲੰਮੀ ਆ, ਕਿਤੇ ਇਹ ਨਾ ਕਹਿ ਦਿਓ ਕਿ ਇਹ ਭੋਰਾ ਕਿ ਕਤੂਰੀ ਕੀ ਜਿੱਡੀ ਮੱਝ ਹੋਊਗੀ।
ਹਾਂ
ਤੁਸੀਂ ਘਰੇ ਆਉਂਗੇ ਨਾ ਇੱਥੇ ਬਾਪੂ ਕੋਲੇ ਤੇ ਮੇਰੇ ਹਿਸਾਬ ਨਾਲ ਉਹਦਾ ਇੰਚੀ ਤੇ ਫੀਤਾ ਨਾਲ ਹੀ ਲੈ ਆਓ ਇੱਥੇ।
ਸਹੀ ਗੱਲ ਹਾਂ, ਮਿਣ ਕੇ ਲਿਜਾਇਆ ਜੋ।
ਨੌ ਦਸ ਅੱਠ ਨੌ ਫੁੱਟ ਲੰਬਾਈ ਹੋਊਗੀ ਮੱਝ ਦੀ, ਇੰਨੀ ਲੰਮੀ ਆ, ਤੇ ਉੱਚੀ ਵੀ ਹੋਊਗੀ ਪੰਜ ਫੁੱਟ, ਪੰਜ ਤੋਂ ਪਲੱਸ ਹੀ ਹੋਊਗੀ, ਥੱਲੇ ਨਹੀਂ ਹੁੰਦੀ ਮੱਝ ਇਹ।
ਤੇ ਬੇਸ਼ੱਕ ਬੱਚੀਆਂ ਜੇ ਕੋਈ ਕੋਈ ਕਈ ਗੁਰਮੁਖ ਧਾਰ ਨਹੀਂ ਕੱਢਦੇ, ਮਾਈਆਂ ਬੀਬੀਆਂ ਚੋਂਦੀਆਂ, ਮੇਰੀਆਂ ਬੱਚੀਆਂ ਚੋਂਦੀਆਂ, ਉਹ ਆ ਕੇ ਚੋਲਣ ਥਾਪੀ ਤੇ ਮੈਂ ਪਾਸੇ ਹੋ ਜਾਊਗਾ, ਜੇ ਮੱਝ ਲੱਤ ਚੱਕ ਜੇ ਪੈਸਾ ਨਹੀਂ ਲੈਣਾ।
ਹੂੰ ਹੂੰ ਠੀਕ ਆ, ਠੀਕ ਆ। ਲੈ ਇੰਨੀ ਗਾਰੰਟੀ ਦੇਈ ਜਾਂਦਾ ਬਾਪੂ।
ਹਾਂ
ਬਾਅਦ ਚ ਬੱਚੇ ਨੂੰ ਫਿਰ ਬਾਅਦ ਚ ਪਿਆ ਦੀ ਯਾਰ, ਹੁਣ ਆਪਾਂ ਵੀਡੀਓ ਬਣਾ ਲਈਏ ਪਹਿਲਾਂ ਬਸ, ਫਿਰ ਬੱਚੇ ਨੂੰ ਬਾਅਦ ਚ ਪਿਆਵਾਂਗੇ।
ਬਾਅਦ ਲੈ ਬਾ ਬਸ।
ਹੁਣ ਆਪਾਂ ਇੱਕ ਵਾਰੀ ਬੱਚਾ ਵਿਖਾ ਦਈਏ, ਕਿਉਂਕਿ ਵੀਡੀਓ ਮੈਂ ਇੱਧਰ ਚਲਾਤੀ ਆ, ਫਿਰ ਲੰਮਾ ਹੋ ਜੂ ਕੰਮ, ਤੇ ਬੱਚਾ ਜ਼ਰੂਰ ਵਿਖਾਈਏ।
ਹਾਂ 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 ਆ ਲੈ ਹਜੇ ਅੱਧਾ ਚੋਇਆ ਹੀ ਦੋ ਥਣਾਂ ਦਾ।
ਤੇ ਠੀਕ ਆ, ਦੋ ਥਣ ਮੰਨ ਲਓ ਚੋਲੇ ਆ ਦੋਸਤੋ, ਆ ਢਾਈ ਕਿਲੋ ਦੁੱਧ ਹੋਊਗਾ ਦੋ ਥਣਾਂ ਦਾ, ਬਾਲਟੀ ਹੈਗੀ ਆ ਵੱਡੀ ਦਸ ਗਿਆਰਾਂ ਕਿਲੋ ਵਾਲੀ, ਤੇ ਬਾਕੀ ਬੱਚੇ ਨੂੰ ਫੇਰ ਪਿਆ ਕੇ ਦਨ ਕੇ ਦਸ ਕਿਲੋ ਬੋਲਾ ਤਿਆਰ ਆ, ਦਸ ਕਿਲੋ ਬੋਲਾ ਹੁਣੇ ਦੇਣ ਡਈ ਆ ਇਹ ਕਰਮਾਂ ਵਾਲੀ।
ਹਾਂ, ਦੋ ਚੋਲਿਆ ਆ, ਦੋ ਹਜੇ ਚੋਣ ਵਾਲੇ, ਦੋ ਬੱਚੇ ਨੂੰ ਪਿਆਉਣੇ। ਹਾਂਜੀ ਹਾਂ, ਬੋਲਾ ਦਸ ਕਿਲੋ ਤਿਆਰ ਆ ਦੇਣ ਡਈ
ਤੇ
ਹਜੇ। ਆਮ ਤਾਂ ਵੇਖ ਲਓ ਥਣਾ ਦੁੱਧ ਉਹਨਾਂ ਪੂਰਾ ਚੋ ਕੇ ਦੁਬਾਰਾ ਫਿਰ ਚੈੱਕ ਕਰਾ ਦਿਆਂਗੇ ਆਪਾਂ।
ਕੋਈ ਗੱਲ ਨਹੀਂ, ਪਹਿਲਾਂ ਆਪਾਂ ਬੱਚਾ ਵਿਖਾਈਏ ਕਿਉਂਕਿ ਵੀਡੀਓ ਫਿਰ ਲੰਮੀ ਹੋ ਜਾਂਦੀ ਆ।
ਆਹ ਵੇਖੋ ਬੱਚਾ, ਚੱਲ ਬਈ ਉੱਠ ਬਈ।
ਇਹ ਲਿਆ ਠਾ ਇਹਨੂੰ ਬਈ, ਇਹ ਨਾਗ ਦੀ ਬੱਚੀ ਨਾਲ ਹੱਥ ਲਾਈ ਮੁੰਡਿਆ, ਉਹ ਗੱਲ ਬਣ ਜਾਣੀ ਆ ਮਿੱਤਰੋ ਇਹ ਵੀਡੀਓ ਦੇ ਵਿੱਚ ਵੀ ਮੈਂ ਸ਼ਹਿਨਸ਼ਾਹ ਦੀ ਬੱਚੀ ਨਾਲ ਹੱਥ ਲਾਈ ਮਿੱਤਰਾ। ਇਹ ਆ ਹਾਜੀ ਸ਼ੌਕਤ,
ਇਹ ਸ਼ਹਿਨਸ਼ਾਹ ਦੀ ਆ ਦੇਖੋ।
ਲਓ ਵੀ ਹਾਜੀ ਸ਼ੌਕਤ ਡੋਗਰ ਅਲੀ ਦਾ ਬਲੱਡ ਆ ਜਿਹੜਾ ਬਾਦਲ ਫਾਰਮ ਤੇ ਝੋਟਾ ਵਾ ਸ਼ਹਿਨਸ਼ਾਹ ਮਿੱਤਰੋ, ਇਹ ਉਹਦੀ ਕੱਟੀ ਆ ਗਈ ਆ ਤੇ ਆਈ ਵੀ ਕੱਟੀ ਉਹਦੇ ਕਹਿਣ ਵਾਂਗੂ ਨਜ਼ਾਰੇ ਬਣਤੇ ਆ।
ਲਓ ਵੀ ਮਿੱਤਰੋ ਵੇਖ ਲਓ। ਹਾਂ
ਤੇ ਮੱਝ ਮੱਝ ਦੇ ਲੜਾਂ ਲੁੜਾ ਚੈੱਕ ਕਰੋ, ਪੂਰੇ ਅੱਡਰ ਉਡਰ ਤੋਂ ਵੱਡੇ ਪੱਲੇ ਦੀ ਮੱਝ ਆ। ਤੇ ਇਹਦੇ ਨਾਲ ਬਾਪੂ ਮਾੜੇ ਜਿਹੇ ਥਣ ਵਿਖਾਉਣੇ ਆ ਆਪਾਂ ਵੀ ਸ਼ਹਿਨਸ਼ਾਹ ਦੇ ਬੱਚਿਆਂ ਦੇ ਥਣ ਵੇਖਿਓ ਹਜੇ।
ਆਹ ਲਓ ਜੀ ਥਣ ਵੇਖੋ, ਚੈੱਕ ਕਰੋ। ਸ਼ਹਿ ਸ਼ਹਿਨਸ਼ਾਹ ਦੇ ਬੱਚੇ ਦੇ ਕੋਈ ਇੱਕ ਥਣ ਵੀ
ਕੱਟੀ ਹਜੇ ਇੱਕ ਦਿਨ ਦੀ ਆ ਤੇ ਇਹਦੇ ਆ ਥਣ ਤੁਸੀਂ ਆ ਵੇਖਿਓ, ਇੰਚ ਇੰਚ ਦੇ ਨੇੜੇ ਤੇ ਗੈਬ।
ਚੈੱਕ ਕਰੋ, ਸਲੀ ਕਰੋ।
ਗੁਰੂ ਰਾਮਦਾਸ ਪਾਤਸ਼ਾਹ ਨੇ ਉਹਦੇ ਕਹਿਣ ਨੂੰ ਸਿਰਾ ਹੀ ਕਰਾਤਾ ਯਾਰ ਇਹਨੂੰ ਬੰਨ। ਆ ਵੇਖਿਓ ਇਹਦੇ ਇਹਦੇ ਥਣ ਵੇਖੋਗੇ ਇੱਥੇ ਆ ਕੇ ਨਾ ਜੇ ਤੁਸੀਂ ਕੱਟੀ ਦੇ, ਰਿਕਾਰਡ ਪੈਦਾ ਹੋ ਗਏ ਆ ਕਰਮ ਵਾਲੀ ਦੇ। ਤੇ ਜਦੋਂ ਕਦੇ ਸਮਾਂ ਹੋਊਗਾ ਤਾਂ ਵੇਖੋ। ਤੇ ਬਾਕੀ ਮੱਝ ਅੱਧੀ ਚੋਈ ਆ ਹਜੇ, ਅੱਧੀ ਚੋਣ ਵਾਲੀ ਬਾਕੀ ਆ।
ਆ ਅੱਧੀ ਹਜੇ ਬੱਚੇ ਬੱਚੇ ਨੂੰ ਲਾਉਣਾ, ਦੋ ਬੱਚੇ ਭਾਵਾਂ ਨੂੰ ਲਾ ਦਈਏ ਇਹਨੂੰ ਤਾਂ ਵੀ ਆਨੰਦ ਵਿਚਾਰ ਨਹੀਂ ਕੋਈ।
ਠੀਕ ਆ। ਅੱਛਾ, ਜੇ ਦੂਜਾ ਲਾ ਦੇਗਾ ਇਹਨੂੰ ਉਹ ਵੀ ਪਰਵਾਹ ਨਹੀਂ, ਲਾ ਕੇ ਵਿਖਾ।
ਦੂਜਾ ਬੱਚਾ ਉਹ ਨਾ ਜਿੱਦਾਂ ਮਰਜੀ
ਹਾਂ, ਪਰ ਕਿਤੇ ਗੱਲਾਂ ਤਾਂ ਨਹੀਂ ਕਰੀ ਜਾਂਦਾ।
ਲੈ, ਮੈਂ ਕਹਾ ਤੈਨੂੰ ਦੋਵੇਂ ਬੱਚੇ ਝੁਕਾ ਕੇ ਵਿਖਾਉਣਾ। ਇਹ ਕੋਈ ਆਪਣੇ ਆਪਣੇ ਰਵੇ ਰੱਖੇ ਕਮਾ।
ਹਾਂ ਹਾਂ।
ਉਰੇ ਆ ਪੁੱਤ, ਆਹ ਕੱਟੀ ਇੱਧਰ ਦੀ ਲਾ ਤੂੰ।
ਲਓ ਮਿੱਤਰੋ, ਬਾਪੂ ਕਹਿੰਦਾ ਤਾਂ ਇਹਨੂੰ ਦੋਵੇਂ ਬੱਚੇ ਵੀ ਲਾ ਦੂੰਗਾ ਜੇ ਮੇਰੀ ਮੱਝ ਹਿੱਲ ਗਈ ਤੇ ਫਿਰ ਕਹਿ ਦਿਓ।
ਆਹ ਦੂਜੇ ਦੂਜਾ ਵਾ ਨਾਗ ਬੋਲਦਾ,
ਵਾਕਿਆ ਇਹ ਆ ਰਵੇ।
ਇਧਰੋਂ ਤੂੰ ਆ ਬੱਚਾ ਲਾ ਇਹਦਾ।
ਲੈ ਵੀ ਇੱਕ ਪਾਸੇ ਭੈਣ ਚੁੰਗੂਗੀ ਤੇ ਇੱਕ ਪਾਸੇ ਭਰਾ। ਇਹ ਵੀ ਪਿਓ ਵਾਲੇ ਪੱਖ ਤੋਂ ਸ਼ਹਿਨਸ਼ਾਹ ਦਾ ਬੱਚਾ ਵਾ ਆ ਜਿਹੜਾ ਵਾ।
ਇਹਦੇ ਇੱਕ ਪਾਸੇ ਭਰਾ ਚੁੰਗੂਗਾ। ਆਹ ਦੇਖੋ,
ਆ ਵੇਖੋ, ਇਹ ਇਹ ਰਵੇ ਆ ਬਾਪੂ ਦੇ, ਇਹ ਰਵਿਆਂ ਦਾ ਮੁੱਲ ਨਹੀਂ, ਕੋਈ ਮੁੱਲ ਨਹੀਂ।
ਆਹ ਦੇਖੋ, ਮੈਂ ਛੱਡ ਕੇ ਪਾਸੇ ਹੋ ਜਾਣਾ, ਦੋਨੇ ਬੱਚੇ ਚੁੰਗ ਰਹੇ। ਉਧਰ ਦੀ ਲਾ ਪੁੱਤ, ਆ ਵੀ ਕੱਟੀ ਇਹਦੀ ਵੀ।
ਲਓ
ਆਹ ਬੱਚਾ ਇਹਦਾ ਭਰਾ, ਉਧਰਲੇ ਪਾਸੇ ਦੀ ਭੈਣ ਆ, ਦੋਨੇ ਚੁੰਗ ਰਹੇ ਇਹਨੂੰ।
ਵੇਖੋ ਵੇਖੋ, ਇਹ ਆ ਨਸਲਾਂ ਬਾਬੇ ਕੋਲੇ ਰੱਖੀਆਂ, ਐਵੇਂ ਨਹੀਂ ਬਾਪੂ ਦੇ ਫੈਨ ਲੋਕੀ।
ਕਿਉਂਕਿ ਮੈਂ ਮੱਝ ਨੇ ਵੇਖੋ ਆਪਦਾ ਬੱਚਾ ਸਮਝ ਕੇ ਪਛਾਂ ਕਰ ਲਈ, ਇੱਧਰ ਹੀ ਲੱਤ ਵੀ ਉਧਰਲੀ ਤਾਂ ਉਹਨੇ ਕਰਨੀ ਕਰਨੀ, ਇੱਧਰਲੀ ਵੀ ਕਰ ਲਈ ਉਹਨੇ ਵੇਖੋ।
ਮੱਝ ਲੱਤ ਪਿੱਛੇ ਕਰੀ ਜਾਂਦੀ ਆ, ਲੈ ਚੁੰਗ ਲੈ ਜਿੰਨਾ ਮਰਜੀ। ਠੀਕ ਆ। ਰਿਸ਼ਤੇ 'ਚ ਵੀ ਮਾਸੀ ਲੱਗਦੀ ਆ ਮੈਨੂੰ ਲੱਗਦਾ ਇਹਦੀ, ਹਨਾ? ਉਹ ਤੁਸੀਂ ਵੇਖ ਸਕਦੇ ਆ, ਧੱਕਾ ਲਾਈਦਾ ਹੁੰਦਾ ਉਹ ਨਿੱਕਾ ਬੱਚਾ ਅਜੇ।
ਹਾਂ ਹਾਂ, ਲਾ ਧੱਕਾ ਲਾ ਕੇ ਲਾ ਪੁੱਤ, ਧੱਕਾ ਲਾ ਕੇ ਹੈ
ਦੋਵੇਂ ਮੱਝ ਨੇ ਬੱਚੇ ਪਾਲੇ, ਦੇਖ ਲਓ ਐਡਾ ਠੰਡਾ ਰਵਾ ਵਾ ਦੋਸਤੋ। ਤੇ ਬਾਕੀ ਦੋਸਤੋ ਤੁਸੀਂ ਜ਼ਿਆਦੇ ਸਿਆਣੇ ਆ, ਸਮਝਦਾਰ ਆ। ਹੁਣ ਜਿਹੜੀਆਂ ਇਹ ਨਸਲਾਂ ਬਾਪੂ ਕੋਲੇ ਖੜੀਆਂ ਵਾ, ਇਹ ਇੱਕ ਵੱਖਰਾ ਹੀ ਮੰਨ ਲਓ ਉਹਦੇ ਕਹਿਣ ਨੂੰ ਨਗੀਨੇ ਆ।
ਕਰ ਥੱਲੇ ਥਣ ਫੜਾ ਇਹਨੂੰ, ਥਾਣਾ ਇੱਧਰ
ਤੇ ਜਿਹੜਾ ਮੇਰਾ ਵੀਰ ਲੈ ਜਾਊਗਾ ਨਾ, ਇਹ ਸ਼ਹਿਨਸ਼ਾਹ ਦੀ ਕੱਟੀ ਆ ਦੋਸਤੋ।
ਐ ਕਰ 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 ਥੱਲੇ
ਤੇ ਆ ਹੈਗਾ ਵਾ ਇਧਰਲੇ ਪਾਸੇ ਸ਼ਹਿਨਸ਼ਾਹ ਦਾ ਕੱਟਾ। ਕਿਆ ਬਾਤਾਂ ਵਾ, ਦੋ ਦੋ ਚੁੰਗਲ ਲਾਉਂਦੇ ਤਾਂ ਨਹੀਂ ਟਲਦੇ ਉਹ ਪਤੰਦਰੇ ਦਾਦਾ ਪੋਤਾ, ਇਹ ਤਾਂ ਕਰਾਉਣਗੇ ਲੱਗਦਾ ਅੱਜ ਮੀਂਹ ਪਾਉਣਗੇ ਕੁਛ ਨਾ ਕੁਛ ਵੇਖੋ।
ਇਧਰੋਂ ਫੜਾ ਫੜਾ ਥਾਣਾ ਫੜਾਈ ਚੱਲ। ਮੈਂ ਕਿਹਾ ਪੂਰਾ ਪੱਟੀ ਫੜਾ ਥਾਣਾ ਵੀ ਆ ਵੀ ਫੜਾ ਦੇ।
ਸੋ ਦੋਸਤੋ ਇਹ ਸੀ ਬਾਪੂ ਦੇ ਮੱਝ ਦੀ ਫਾਰਮ ਦੀ ਵੀਡੀਓ। ਬਾਪੂ ਕੀ ਇਹਦਾ ਫਿਰ ਮੁੱਲ ਰੱਖਣਾ?
ਹਾਂ, ਮੁੱਲ ਵੇਖ ਲੈ, ਜਾਇਜ਼ ਜਾਇਜ਼ ਦੇ ਦਿਆਂਗੇ।
ਪਹਿਲਾਂ ਸਟਰਾ ਨਹੀਂ ਵਿਖਾਇਆ ਆਪਾਂ, ਸਟਰਾ ਵਿਖਾ ਦਈਏ।
ਆਹ ਸਟਰਾਪ ਖਾਉਣੇ ਆ, ਰੁਕ ਜਾ, ਤੈਨੂੰ ਵੀ ਪਿਆਉਣੇ ਬਾਅਦ ਚ।
ਇਹ ਖਲੀ ਆ ਬਾਪੂ ਦਾ, ਖਲੀ ਨਹੀਂ ਖੜਦਾ।
ਆਹ ਖਲੀ, ਇਹ ਖਲੀ ਨੂੰ ਮੈਂ ਤਾਂ ਹੀ ਚਾਬੂ ਪਾਇਆ, ਰੁਕਦਾ ਨਹੀਂ ਇਹ। ਇਹ ਦੇਣਾ ਗੁੱਜਰ ਭਰਾ ਨੂੰ।
ਇਹ ਆ ਖਲੀ ਦੋਸਤੋ, ਸ਼ਹਿਨਸ਼ਾਹ ਬੋਲਦਾ ਕੱਟਾ ਤੇ ਇੱਧਰ ਆ ਗਈ ਆ ਕੱਟੀ ਸ਼ਹਿਨਸ਼ਾਹ ਬੋਲਦੀ। ਸਟਰਾ ਵਿਖਾ ਦਈਏ ਆਪਾਂ।
ਹਾਂ ਲਓ ਸਟਰਾਪ ਖਾਈਏ,
ਇਹ ਆ ਲੋ, ਇਹ ਆ ਸਟਰਾ ਜਿਹੜਾ ਇਸ ਕੱਟੀ ਦਾ ਪਿਓ ਆ ਦੋਸਤੋ, ਕਰ ਲੋ ਨਿਰਖ ਪਰਖ।
ਥੋੜਾ ਚੁੰਗ ਲੈਂਦੇ, ਕੋਈ ਨਹੀਂ ਚੁੰਗ ਲੈਂਦੇ ਜਿੰਨਾ ਚੁੰਗਦੀ।
ਤੇ ਬਾਪੂ ਕਿਤੇ ਕੱਟੀ ਆ ਗਈ ਤੇ ਇਹਦਾ ਮਤਲਬ ਇਹ ਤਾਂ ਨਾ ਹੋ ਜਾਊਗਾ ਵੀ ਹੁਣ ਮੁੱਲ ਚੱਕ ਦੇਂਗਾ ਦਸ ਵੀਹ ਹਜ਼ਾਰ।
ਨਹੀਂ ਨਹੀਂ ਯਾਰ, ਆਪਾਂ ਨਾ ਮੁੱਲ ਜਾਇਜ਼ ਹੀ ਕਰਾਂਗੇ ਫਿਰ ਜੇ ਹੈਂ
ਹਾਂ ਅੱਛਾ, ਕਿੰਨਾ ਕੁ ਕਰੇਗਾ, ਕਿੰਨਾ ਕੁ ਜਾਇਜ਼ ਹੋਊਗਾ ਕਿ ਫੋਨ ਤੇ ਦੱਸਣਾ?
ਫੋਨ ਤੇ ਦੱਸ ਦਈਏ, ਫੋਨ ਤੇ।
ਹੂੰ, ਫੋਨ ਤੇ
ਹਾਂ, ਫਿਰ ਕਈ ਘਬਰਾ ਜਾਣਗੇ ਜ਼ਿਆਦਾ ਮੁੱਲ ਸੁਣ ਕੇ।
ਨਹੀਂ ਫਿਰ ਜ਼ਿਆਦਾ ਕਿੰਨਾ ਕੁ ਹੋਊ ਅੰਦਾਜ਼ਾ ਜਾਂ ਕੋਈ?
ਚਾ ਹੈਂ ਸਵਾ ਲੱਖ।
ਸਵਾ ਲੱਖ, ਸਵਾ ਲੱਖ ਜ਼ਿਆਦਾ ਯਾਰ, ਘੱਟ ਕਰੀਏ ਮੁੱਲ।
ਹਾਂਜੀ, ਜ਼ਿਆਦਾ ਇਹ ਵੇਖ ਲਾ, ਕੱਟੀ ਵੀ ਆ ਪੰਜਾਹ ਹਜ਼ਾਰ ਦੀ ਤਾਂ ਕੱਟੀ ਵੀ ਆ।
ਹਾਂ, ਇੱਕ ਦਸ ਕਰ ਦਈਏ। ਪੰਜਾਹ ਹਜ਼ਾਰ ਦੀ ਕੱਟੀ ਦਾ ਹੈਗੀ ਆ, ਜੇ ਪਲੂਗੀ ਸੰਭੂਗੀ ਫੇਰ ਹੀ ਆ।
ਇੱਕ ਦਸ ਤਾਂ ਆਪਾਂ ਆਪਾਂ ਕਹਿਣਾ ਨਹੀਂ, ਇੱਕ ਦਸ ਤਾਂ ਉਹ ਬੇਟੀ ਉਦੋਂ ਲਾ ਕੇ ਗਈ ਆ ਜਿਹੜੀ ਇੱਥੇ ਆਈ ਸੀ, ਉਹ ਕੱਚੀ ਦਾ ਇੱਕ ਦਸ ਲੱਗ ਗਈ ਸੀ।
ਅੱਛਾ ਅੱਛਾ ਅੱਛਾ
ਕਹਿੰਦੀ ਬਾਪੂ ਇੱਕ ਦਸ ਆ ਮੇਰਾ, ਤੇ ਚਲੋ ਜਦੋਂ ਸੂਪੀ ਉਦੋਂ ਮੈਂ ਪਹਿਲੀ ਮੇਰੀ ਕਾਲ ਆ।
ਹੂੰ ਅੱਛਾ
ਹੁਣ ਉਹਨੂੰ ਮੈਂ ਤਾਂ ਹੀ ਕਿਹਾ ਜੇ ਤਾਂ ਉਹ ਲੈ ਗਈ ਤੇ ਫਿਰ ਤਾਂ ਆਪਾਂ ਉਸੇ ਤੇ ਦਿਆਂਗੇ, ਤੇ ਨਹੀਂ ਤਾਂ ਫਿਰ ਥੋੜਾ ਘਣਾ ਉੱਪਰ ਜਾਣੇ ਪੈਣਾ, ਪੰਜ ਹਜ਼ਾਰ ਹੋਰ ਪਾ ਲਾ, ਦਸ ਹਜ਼ਾਰ ਮਾਣ ਕਰ ਦਿਆਂਗੇ।
ਠੀਕ ਆ। ਅੱਛਾ ਠੀਕ ਆ। ਹਾਂ
ਹਾਂ, ਇੱਧਰ ਦੂਰੋਂ ਆਊਗਾ ਉਹਦਾ, ਹਾਂ
ਚੱਲ ਕੋਈ ਗੱਲ ਨਹੀਂ, ਜੇ ਯਾਰ ਦੂਰੋਂ ਆਊਗਾ ਜੋ ਲੱਗਿਆ ਦੇ ਦੀ, ਕੋਈ ਚੱਕਰ ਨਹੀਂ ਆ ਯਾਰ, ਕੁਛ ਨਹੀਂ ਹੁੰਦਾ।
ਜੋ ਲੱਗਿਆ ਦੇ ਦਿਆਂਗੇ ਯਾਰ ਆਪਾਂ, ਸਲੀ ਕਰਾਏ ਆਪਾਂ ਮੱਝ ਦੀ ਤਸੱਲੀ ਕਰੇ ਤੇ।
ਇਹ ਕਰਮਾਂ ਵਾਲੀ ਜਿਹਦੇ ਘਰੇ ਜਾਊਗੀ ਲੈਣੀਆਂ ਦੇਊਗੀ, ਇੱਕ ਨਹੀਂ ਦੋਸਤੋ ਦੋ ਜਾਣਗੀਆਂ ਤੁਹਾਡੇ ਘਰ ਦੇ ਵਿੱਚ।
ਹਾਂ, ਮੈਂ ਕਹਿੰਦਾ ਵੀ ਇਹਨੂੰ ਸਾਂਭੇ, ਹਾਂ ਸਾਂਭ ਕੇ ਸਾਂਭੇ ਨਜ਼ਾਰੇ ਨਾਲ ਤੇ ਦੁੱਧ ਪੀਵੇ, ਇਹ ਇਹ ਗਾਰੰਟੀ ਮੇਰੀ ਹੋਊਗੀ।
ਹਾਂ ਠੀਕ ਆ।
ਚੱਲ ਬਿੱਲੋ ਚੁੰਗਲਾ।
ਸੋ ਦੋਸਤੋ ਇਹ ਸੀ ਬਾਪੂ ਦੇ ਫਾਰਮ ਦਾ ਹਾਰ ਸ਼ਿੰਗਾਰ। ਇਹ ਆ ਬਰੀਡ ਆ ਦੋਸਤੋ, ਇਹ ਤੋਂ ਤੁਸੀਂ ਬੱਚਾ ਜਿਵੇਂ ਆ ਕੱਟੀ ਆ ਗਈ, ਇੱਕ ਕੱਟੀ ਹੋਰ ਲੈ ਲਈ ਤੇ ਮੇਰੇ ਹਿਸਾਬ ਨਾਲ ਇਹ ਬਲੱਡ ਇੰਨਾ ਠੰਡਾ ਵਾ ਨਾ, ਤੁਸੀਂ ਯਾਦ ਕਰੋਗੇ।
ਮੱਝ ਦਾ ਮੱਝ ਦਾ ਮੁੱਲ ਤਾਂ ਤੁਹਾਡੇ ਕੋਲ ਆਪੇ ਹੀ ਮੁੜਿਆ, ਜੇ ਦੋ ਬੱਚੇ ਦੇਗੀ ਤੁਹਾਡੇ ਕੋਲੇ ਤੇ ਮੱਝ ਫਰੀ ਰਹਿ ਜਾਣੀ ਆ।
ਹਾਂ ਠੀਕ ਆ। ਚਲੋ ਬਾਪੂ ਜੀ ਇੱਕ ਵਾਰੀ ਆਪਦਾ ਐਡਰੈਸ ਸਾਰਾ ਕਨਫਰਮ ਕਰਵਾ ਦਿਓ।
ਮੇਰਾ ਨਾਮ ਸਵਰਨ ਸਿੰਘ, ਪਿੰਡ ਅਕਾਲੀਆਂ ਵਾਲਾ, ਜ਼ਿਲ੍ਹਾ ਮੋਗਾ, ਤੇ ਨੇੜੇ ਫਤਿਹਗੜ੍ਹ ਪੰਜਤੂਰ, ਨਾਲ ਸ਼ਾਹ ਬੱਕਰ ਆ, ਇੱਧਰ ਭੈਣ ਜੋਗੇ ਵਾਲਾ ਜੇ ਕਿਸੇ ਨੇ ਆਉਣਾ ਹੋਵੇ, ਇੱਧਰਲੇ ਬੰਨੇ ਧਰਮ ਸਿੰਘ ਵਾਲਾ, ਕਾਦਰ ਵਾਲਾ, ਕੋਟ ਈਸੇ ਖਾਂ ਤੇ ਧਰਮਕੋਟ ਢੋਲੇ ਵਾਲਾ।
ਹੂੰ ਹੂੰ ਠੀਕ ਆ। ਹੂੰ ਠੀਕ ਆ। ਠੀਕ ਆ। ਠੀਕ ਆ। ਇਹ ਲਾਗੇ ਦੇ ਜ਼ਿਲ੍ਹਾ ਮੋਗਾ ਪੈਂਦਾ।
ਹਾਂਜੀ ਹਾਂਜੀ, ਜ਼ਿਲ੍ਹਾ ਮੋਗਾ ਪੈਂਦਾ।
ਲੋ ਵੀ ਦੋਸਤੋ, ਇਹ ਸੀ ਬਾਪੂ ਦੇ ਫਾਰਮ ਦੀ ਵੀਡੀਓ, ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰਿਓ।
ਤੇ ਕੱਟੀਆਂ ਵੀ ਲਿਆਂਦੀਆਂ ਆਪਾਂ ਦੋ, ਉਹਦੀਆਂ ਵੀ ਵਿਖਾਵਾਂਗੇ, ਹੋਰ ਲਿਆਂਦੇ ਦੋ ਨਗੀਨੇ, ਮੈਂ ਉਹ ਬਾਅਦ ਚ ਵਿਖਾਵਾਂ, ਉਹ ਬਣਾਵਾਂ।
ਠੀਕ ਠੀਕ ਓਕੇ, ਕੋਈ ਨਹੀਂ, ਉਹਦੀ ਵੀਡੀਓ ਵੱਖਰੀ ਬਣਾ ਲਾਂਗੇ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ।